ਲੈ ਵੀ ਸੱਜਣੋ, ਰੂਹ ਖੁਸ਼ ਹੁੰਦੀ ਹੈ ਟਾਇਰ ਦੇਖ ਕੇ। ਤੇ ਪਹਿਲਾਂ ਬਈ ਇਹ ਦੱਸਿਓ ਵੀ ਜਿਹੜਾ ਇਹਦਾ ਇੰਚੀ ਪੰਪ ਲੱਗਿਆ ਹੋਇਆ?
ਆਮ ਟਰਾਲੀਆਂ ਦੇ ਨਹੀਂ, 4 ਜਾਂ 5 ਹੀ ਆਉਂਦੇ ਨੇ, 5 ਕੁ ਇੰਚੀ।
ਠੀਕ ਹੈ।
ਇਹਦੇ 6 ਇੰਚੀ ਲੱਗਿਆ ਵਾ।
6 ਇੰਚੀ ਪੰਪ ਉੱਪਰ ਸਾਰੀਆਂ ਨਵੀਆਂ ਨੇ, ਹਨਾ?
ਹਾਂ, ਹੈਵੀ ਪੰਪ ਲੱਗਿਆ ਵਾ ਪੂਰਾ। 8-8 ਇੰਚੀ ਤੇ ਲੱਗੀ ਹੋਈ ਆ ਦੇਖੋ।
ਅੱਛਾ, 8-8 ਇੰਚੀ ਤੇ ਲੱਗੀ ਹੋਈਆਂ ਨੇ।
8-8 ਇੰਚੀ ਤੇ ਲੱਗੀ ਹੋਈ ਆ।
ਠੀਕ ਹੈ ਬਈ, ਜਿਹੜੀ ਆਹ ਹਥਿਆਰ ਤੁਹਾਡਾ ਮਿੱਟੀ ਖੋਦਣ ਵਾਲਾ?
ਇਹ ਗਿਣਤੀ ਦੇ ਬੇਲਚੇ ਲੱਗੇ ਹੋਏ ਆ ਜੀ ਇਹਦੇ ਨਾਲ।
ਅੱਛਾ।
ਕਈ ਵਾਰੀ ਖੇਤਾਂ ਦੇ ਵਿੱਚ ਲੋੜ ਪੈ ਜੇ ਤਾਂ ਨਟ ਖੋਲੋ।
ਠੀਕ ਹੈ, ਮਤਲਬ ਘਰੋਂ ਕਹੀ ਲਿਆਉਣ ਦੀ ਲੋੜ ਨਹੀਂ।
ਕਹੀ ਲਿਆਉਣ ਦੀ ਲੋੜ ਨਹੀਂ ਹੈਗੀ ਨਾਲ। ਆਹ ਦੇਖੋ, ਇਹ ਡਾਲਾ ਨਾ ਬਹੁਤ ਵਧੀਆ।
ਅੱਛਾ।
ਲੌਕ ਲੂਕ ਪੂਰਾ ਲੱਗਿਆ ਹੋਇਆ ਡਾਲੇ ਨੂੰ, ਐ ਨਹੀਂ ਹੈਗਾ ਵੀ ਡਾਲਾ ਖੁੱਲ ਜੂ।
ਮਜ਼ਬੂਤ ਹੈ, ਯਾਨੀ ਕਿ ਚੰਗਾ ਕੰਮ ਕੀਤਾ ਹੋਇਆ ਹੈ ਨਾ।
ਮਜ਼ਬੂਤ ਆ ਡਾਲਾ। ਹਾਂ ਜੀ ਹਾਂ, ਪੂਰਾ ਚੰਗਾ ਕੰਮ 6 mm ਦਾ ਫਰਸ਼ ਲੱਗਾ ਜੀ, ਦੇਖੋ ਕਿੰਨਾ ਮੋਟਾ, ਦਿਖਾਓ।
ਲੈ ਵੀ ਮਿੱਤਰ ਪਿਆਰਿਓ, ਫਰਸ਼। ਅੱਛਾ, 6 mm ਦਾ ਇਹ।
6 mm ਦਾ ਫਰਸ਼ ਲੱਗਿਆ ਹੋਇਆ ਜੀ, ਦਿਖਾਓ ਚੰਗੀ ਤਰ੍ਹਾਂ।
10 ਨਟੀ ਹੱਬ ਹੈ।
ਹਾਂ, ਘੋੜੇ ਵਾਲੀ ਹੱਬ ਲੱਗੀ ਹੋਈ ਹੈ ਜੀ।
ਘੋੜੇ ਵਾਲੀ, ਠੀਕ ਹੈ।
ਹਾਂ ਜੀ ਹਾਂ, ਘੋੜੇ ਵਾਲੀ ਇਹ ਵੀ ਹੈ ਜੀ।
ਹਾਂ।
ਆਮ ਨਹੀਂ, ਆਮ ਹੁੱਕ ਲੱਗੀ ਹੁੰਦੀ ਪਤਲੀ ਜੀ, ਹੁੱਕ ਦੇਖੋ ਕਿੰਨੀ ਹੈਵੀ ਆ।
ਬਿਲਕੁਲ। ਲਓ ਵੀ ਮਿੱਤਰ ਪਿਆਰਿਓ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਨਾ ਇਕੱਲੇ ਟਰੈਕਟਰ ਨਹੀਂ ਵਿਕਣੇ ਆਉਂਦੇ, ਇੱਥੇ ਖੇਤੀਬਾੜੀ ਦੇ ਲਗਭਗ ਸਾਰੇ ਸੰਦ ਵਿਕਣੇ ਆ ਜਾਂਦੇ ਆ। ਪਰ ਅੱਜ ਇਸ ਮੰਡੀ ਦੇ ਵਿੱਚ ਨਾ ਇੱਕ ਬਹੁਤ ਘੈਂਟ ਕੰਡੀਸ਼ਨ ਦੀ ਟਰਾਲੀ ਆਈ ਹੋਈ ਆ ਸੱਜਣੋ। ਮੇਲਾ ਲੱਗਿਆ ਪਿਆ ਚਾਰੇ ਪਾਸੇ ਦੇਖਣ ਵਾਲਿਆਂ ਦਾ। ਹੁਣ ਇਹ ਦੇਖਦੇ ਆ ਵੀ ਕਿਹੜਾ ਭਾਗਾਂ ਵਾਲਾ ਹੋਊ, ਕਿਹਦੇ ਇਹਨੇ ਘਰ ਦਾ ਜਾ ਕੇ ਸ਼ਿੰਗਾਰ ਬਣਨਾ, ਤੇ ਕਿੰਨਾ ਸਾਈਜ਼ ਆ, ਕੀ ਗੱਲਬਾਤ ਆ, ਕਿੰਨੇ ਦੀ ਬਣ ਜੂ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਵੀਡੀਓ ਐਂਡ ਤੱਕ ਦੇਖਿਓ ਵੀ ਕਿਹੜੇ ਭਰਾ ਲਵੇ ਆ, ਕਿੰਨਾ ਮੋਬਾਈਲ ਨੰਬਰ ਹੈ। ਜੁੜੇ ਰਹੋ ਸੱਜਣੋ। ਪਹਿਲਾਂ ਤੁਹਾਨੂੰ ਕੰਡੀਸ਼ਨ ਦਿਖਾ ਦਿੰਨਾ ਤੇ ਉਹ ਤੋਂ ਬਾਅਦ ਆਹ ਦੇਖੋ ਵੀ ਚੰਗੀ ਤਰ੍ਹਾਂ ਹਥਿਆਰ ਹਥੂਰ ਆ ਜਿਹੜੇ ਹਨਾ, ਇਹ ਨਾਲ ਸਾਰੇ ਲੱਗੇ ਹੋਏ ਨੇ ਤੇ ਸੋਹਣੀ ਕੰਡੀਸ਼ਨ ਦੀ ਟਰਾਲੀ ਹੈ ਪੂਰੀ। ਜੇ ਡਿਜ਼ਾਈਨਿੰਗ ਦੀ ਗੱਲ ਕਰੀਏ ਨਾ ਸੱਜਣੋ, ਬਹੁਤ ਸੋਹਣੀ ਆ, ਬੈੱਡ ਬੁੱਡ ਚੰਗਾ ਲੱਗਿਆ ਹੋਇਆ, ਮਜ਼ਬੂਤ ਹੈ, ਹੁੱਕ ਬਹੁਤ ਮਜ਼ਬੂਤ ਲੱਗੀ ਹੋਈ ਆ ਹਨਾ। ਵੀ ਕਿੰਨੇ ਇੰਚੀ ਪੰਪ ਆ, ਕਿੰਨੇ ਨਟੀ ਹੱਬ ਹੈ, ਤੁਹਾਨੂੰ ਸਾਰਾ ਕੁਝ ਦੱਸ ਦਿੰਨੇ ਆ। ਤੇ ਪਹਿਲਾਂ ਟਰਾਲੀ ਦੇ ਬਾਰੇ ਨਾ ਪੂਰਾ ਦੇਖੋ ਵੀ ਤੁਹਾਨੂੰ ਕਿਵੇਂ ਲੱਗਦੀ ਹੈ ਡਿਜ਼ਾਈਨ, ਕਮੈਂਟ ਕਰੀ ਚੱਲੋ ਵੀ ਡਿਜ਼ਾਈਨ ਕਿਸ ਤਰ੍ਹਾਂ ਲੱਗਿਆ ਟਰਾਲੀ ਦਾ ਹਨਾ। ਇਧਰਲੇ ਪਾਸੇ ਸੱਜਣੋ ਆ ਮਿੱਟੀ ਖੋਦਣ ਵਾਲਾ ਇਹ ਵੀ ਲੱਗਿਆ ਹੋਇਆ ਤੇ ਖੱਟਾ ਰੰਗ ਚੱਕਿਆਂ ਤੇ ਕੀਤਾ ਹੋਇਆ, ਸਰੀਏ ਸੁਰੀਏ ਐ ਚੰਗੇ ਸੋਹਣੇ ਲੱਗੇ ਹੋਏ ਨੇ ਮੋਟੇ ਹਨਾ। ਤੇ ਡਾਲਾ ਵੀ ਤੁਹਾਨੂੰ ਦਿਖਾ ਦਿੰਨਾ ਵੀ ਸੱਜਣੋ, ਉਹ ਨਹੀਂ ਵੀ ਇਕੱਲਾ ਬੰਦਾ ਲਾ ਨਹੀਂ ਸਕਦਾ, ਦੋਨੇ ਪਾਸੇ ਨੂੰ ਡਾਲਾ ਖੁੱਲਦਾ। ਤੇ ਕਿੱਥੋਂ ਵਾਲੇ ਮਿਸਤਰੀ ਦੀ ਬਣੀ ਹੋਈ ਆ, ਕੀ ਗੱਲਬਾਤ ਆ, ਤੁਹਾਨੂੰ ਸਾਰਾ ਕੁਝ ਦੱਸ ਦਿੰਨੇ ਆ। ਬਾਈ ਉਰੀ ਸਾਡੇ ਲਵੇ ਖੜੇ ਨੇ ਤੇ ਪੁੱਛਦੇ ਆ ਵੀ ਕਿਹੜੇ ਪਿੰਡੋਂ। ਬਾਈ ਸਤਿ ਸ੍ਰੀ ਅਕਾਲ ਜੀ।
12 6.5 ਜੀ।
ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਨਾਮ ਤੇ ਪਿੰਡ ਦੱਸਿਓ ਕਿਹੜਾ?
ਨਾਮ ਮੇਰਾ ਬਾਈ ਅਵਤਾਰ ਸਿੰਘ ਆ।
ਅੱਛਾ ਜੀ।
ਪਿੰਡ ਢਿੱਲਵਾਂ।
ਪਿੰਡ ਢਿੱਲਵਾਂ, ਨਾਮ ਅਵਤਾਰ ਸਿੰਘ।
ਨਾਮ ਅਵਤਾਰ ਸਿੰਘ।
ਠੀਕ ਹੈ ਜੀ।
ਇਹ ਟਰਾਲੀਆਂ ਅਸੀਂ ਆਪ ਤਿਆਰ ਕਰਦੇ ਹਾਂ ਬਾਈ।
ਅੱਛਾ, ਆਪ ਤਿਆਰ ਕਰਦੇ ਹੋ?
ਆਪ ਤਿਆਰ ਕਰਦੇ ਹਾਂ। ਟਾਇਰ ਦੇਖੋ, ਟਾਇਰ ਵੀ ਬੇਦਾਗ ਲੱਗੇ ਹੋਏ ਆਪਣੇ, ਟਾਇਰ ਦਿਖਾਓ।
ਬੇਦਾਗ ਟਾਇਰ ਲੱਗੇ ਹੋਏ ਆ। ਲੈ ਵੀ ਸੱਜਣੋ, ਰੂਹ ਖੁਸ਼ ਹੁੰਦੀ ਹੈ ਟਾਇਰ ਦੇਖ ਕੇ। ਤੇ ਪਹਿਲਾਂ ਬਈ ਇਹ ਦੱਸਿਓ ਵੀ ਜਿਹੜਾ ਇਹਦਾ ਪੰਪ ਹੈ, ਇਹਦੇ ਬਾਰੇ ਥੋੜੀ ਦੱਸਿਓ ਜਾਣਕਾਰੀ, ਕੀ ਗੱਲ?
ਹੈਵੀ ਆ ਬਾਈ, 6 ਇੰਚੀ ਦਾ ਪੰਪ ਲੱਗਿਆ ਹੋਇਆ ਇਹਦੇ।
ਅੱਛਾ, 6 ਇੰਚੀ ਪੰਪ ਲੱਗਿਆ ਹੋਇਆ।
ਆਮ ਟਰਾਲੀਆਂ ਦੇ ਨਹੀਂ, 4 ਜਾਂ 5 ਹੀ ਆਉਂਦੇ ਨੇ, 5 ਕੁ ਇੰਚੀ।
ਠੀਕ ਹੈ।
ਇਹਦੇ 6 ਇੰਚੀ ਲੱਗਿਆ ਵਾ।
6 ਇੰਚੀ ਪੰਪ ਉੱਪਰ ਸਾਰੀਆਂ ਨਵੀਆਂ ਨੇ ਹਨਾ?
ਹੈਵੀ ਪੰਪ ਲੱਗਿਆ ਵਾ ਪੂਰਾ ਇਹਦੇ।
ਠੀਕ ਹੈ।
ਇਹ 12 6.5 ਸਾਈਜ਼ ਆ।
12 6.5 ਸਾਈਜ਼ ਆ।
ਹਾਂ ਜੀ ਹਾਂ।
ਤੇ ਆਹ ਬਈ ਜਿਹੜਾ ਇਹਦਾ ਗਾਡਰ ਆ, ਇਹ ਕਿੰਨੇ ਇੰਚੀ ਹੋਣਗੇ?
ਇਹ 10 ਇੰਚੀ ਲੱਗਿਆ ਬਾਈ।
10 ਇੰਚੀ ਗਾਡਰ ਲੱਗੀ ਹੋਇਆ। ਠੀਕ ਹੈ। ਤੇ ਸਪੋਰਟਾਂ ਸਪਾਟਾਂ ਵੀ ਵਧੀਆ ਲੱਗੀਆਂ ਹੋਈਆਂ ਨੇ ਨਾ?
ਫੁੱਲ ਗਰੰਟੀ ਹੋਊ ਟਰਾਲੀ ਦੀ ਜੀ।
ਠੀਕ ਹੈ। ਲੈ ਮਿੱਤਰ ਪਿਆਰੇ, ਸਪੋਰਟਾਂ ਨਾ ਜਿਵੇਂ ਕਹਿ ਦਈਏ ਵੀ ਫੁੱਟ ਫੁੱਟ ਦੀ ਲੱਗੀਆਂ ਹੋਈਆਂ ਨੇ, ਜ਼ਿਆਦਾ ਖੁੱਲੀਆਂ ਡੁੱਲੀਆਂ ਨਹੀਂ ਲਾਈਆਂ ਹੋਈਆਂ ਹਨਾ। ਤੇ ਬਈ ਇੱਕ ਆਹ ਬਾਈ ਇਹਦੇ ਬਾਰੇ ਜਾਣਕਾਰੀ ਦਿਓ ਯਾਰ।
ਇਹ ਨਹੀਂ ਲੱਗੀ ਜੀ, ਇਹ 8-8 ਇੰਚੀ ਤੇ ਲੱਗੀ ਹੋਈ ਆ ਦੇਖੋ।
ਅੱਛਾ, 8-8 ਇੰਚੀ ਤੇ ਲੱਗੀ ਹੋਈਆਂ ਨੇ।
8-8 ਇੰਚੀ ਤੇ ਲੱਗੀ ਹੋਈ ਆ।
ਠੀਕ ਹੈ ਬਈ, ਜਿਹੜੀ ਆਹ ਹਥਿਆਰ ਜਿਹਾ ਤੁਹਾਡਾ ਮਿੱਟੀ ਖੋਦਣ ਵਾਲਾ?
ਇਹ ਗਿਣਤੀ ਤੇ ਬੇਲਚਾ ਲੱਗੇ ਹੋਇਆ ਜੀ ਇਹਦੇ ਨਾਲ।
ਅੱਛਾ।
ਕਈ ਵਾਰੀ ਖੇਤਾਂ ਦੇ ਵਿੱਚ ਆਪਾਂ ਲੋੜ ਪੈ ਜੇ ਤਾਂ ਨਟ ਖੋਲੋ।
ਠੀਕ ਹੈ, ਮਤਲਬ ਘਰੋਂ ਕਹੀ ਲਿਆਉਣ ਦੀ ਲੋੜ ਨਹੀਂ।
ਕਹੀ ਲਿਆਉਣ ਦੀ ਲੋੜ ਨਹੀਂ ਹੈਗੀ ਨਾਲ।
ਥੋੜੀ ਮੋਟੀ ਦਬ ਜਾਂਦੀ ਉਹ ਆਪਣਾ ਡਾਂਗਾ ਲਵੀ ਸਰ ਜਾਂਦਾ।
ਦਬ ਜੇ ਤਾਂ ਮਤਲਬ ਮਾੜੇ ਮੋਟੇ ਇਹਦੇ ਨਾਲ ਆਪਾਂ ਕਰ ਸਕਦੇ ਹਾਂ ਖੇਤ, ਆਪਾਂ ਹੋਰ ਕੰਮ ਵੀ ਕਰ ਸਕਦੇ ਹਾਂ ਖੇਤ ਕਈ ਵਾਰੀ।
ਹਾਂ।
ਲੋੜ ਪੈ ਜੇ।
ਬਿਲਕੁਲ ਜੀ।
ਆਪਾਂ ਕਹੀ ਘਰੇ ਭੁੱਲ ਜਾਂਦੇ।
ਉਹ ਤਾਂ ਮੋਟਰ ਤੋਂ ਥੋੜਾ ਮੋਟਾ ਘਾਹ ਹੀ ਪੱਟਣਾ, ਉਹ ਵੀ ਇਹਦੇ ਨਾਲ, ਹਨਾ?
ਉਹਦੇ ਨਾਲ ਹੋ ਸਕਦਾ।
ਬਿਲਕੁਲ, ਅੱਧੀ ਕਹੀ ਵਾਲਾ ਕੰਮ ਦਿੰਦਾ।
ਆਪਾਂ ਸੜਕ ਵੀ ਪੱਟ ਸਕਦੇ ਇਹਦੇ ਨਾਲ ਯਾਰ, ਐਡੀ ਵਧੀਆ ਗਿਣਤੀ ਲੱਗੀ ਇਹਦੇ ਨਾਲ।
ਠੀਕ ਹੈ। ਤੇ ਬਈ ਕੋਈ ਇਹਦਾ ਸਾਈਜ਼ ਕਿੰਨਾ ਪ੍ਰੋਪਰ, ਲੰਬਾਈ ਚ ਕਿੰਨੀ ਹੈ ਇਹ?
12 6.5 ਹੈ ਜੀ।
ਅੱਛਾ, 12 ਫੁੱਟ ਲੰਬੀ ਹੈ ਤੇ 6.5 ਫੁੱਟ ਚੌੜੀ ਹੈ।
ਹਾਂਜੀ, ਹਾਂ।
ਠੀਕ ਹੈ। ਤੇ ਬਈ ਆਹ ਡਾਲਾ ਇਹਦਾ ਮਤਲਬ ਆਪਣੇ
ਜਿਹੜਾ ਆਪਣਾ ਡਾਲਾ ਹੈਗਾ, ਇਹ ਦੋ ਪਾਸੋਂ ਖੁੱਲਦਾ ਜੀ।
ਅੱਛਾ।
ਆਹ ਦੇਖੋ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਵੀ ਬਹੁਤ ਵਧੀਆ ਚੀਜ਼ ਆ, ਨਹੀਂ ਆਮ ਇਹ ਚੀਜ਼ਾਂ ਆਉਂਦੀਆਂ ਨਹੀਂ।
ਹਾਂ।
ਆਹ ਦੇਖੋ, ਇਹ ਡਾਲਾ ਨਾ ਬਹੁਤ ਵਧੀਆ।
ਅੱਛਾ।
ਲੌਕ ਲੂਕ ਪੂਰਾ ਲੱਗਿਆ ਹੋਇਆ ਡਾਲੇ ਨੂੰ, ਐ ਨਹੀਂ ਹੈਗਾ ਵੀ ਡਾਲਾ ਖੁੱਲ ਜੂ।
ਮਜ਼ਬੂਤ ਹੈ, ਯਾਨੀ ਕਿ ਚੰਗਾ ਕੰਮ ਕੀਤਾ ਹੋਇਆ ਹਨਾ।
ਹਾਂ ਜੀ ਹਾਂ, ਪੂਰਾ ਚੰਗਾ।
ਲੈ ਵੀ ਮਿੱਤਰ ਪਿਆਰਿਓ, ਫਰਸ਼ ਵੀ ਬਈ ਹਨਾ ਥੋੜਾ ਸੋਹਣਾ ਯਾਰ, ਨਵਾਂ ਫਰਸ਼ ਹੈ ਬਿਲਕੁਲ।
6 mm ਦਾ ਫਰਸ਼ ਲੱਗਾ ਜੀ, ਦੇਖੋ ਕਿੰਨਾ ਮੋਟਾ, ਦਿਖਾਓ।
ਅੱਛਾ, 6 mm ਦਾ ਇਹ।
6 mm ਦਾ ਫਰਸ਼ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਫੁੱਲ ਗਾਰੰਟੀ ਹੈ ਬਾਈ। ਇਹ ਜਿਹੜਾ ਆਪਣਾ ਬੈੱਡ ਹੈ, ਕਿੰਨਾ ਉੱਚਾ ਇਹ?
ਇਹ 3 ਫੁੱਟ ਆ ਜੀ।
3 ਫੁੱਟ ਉੱਚਾ ਹੈ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਸੱਜਣੋ, ਹੁੱਕ ਹੱਕ ਵੀ ਚੰਗੀ ਲੱਗੀ ਹੋਈ ਹੈ, ਮਤਲਬ ਉਹ ਗੱਲ ਨਹੀਂ ਹੈਗੀ ਜਿਵੇਂ ਕਹਿੰਦੀ ਵੀ ਕੋਈ ਤੱਥ ਜਿਹਾ ਛੱਡਿਆ ਹੋਊਗਾ ਕੰਮ ਕਰਨ ਹਨਾ।
ਕੇ। ਕੋਈ ਤੱਤਾ ਨਹੀਂ ਬਈ।
ਤੇ ਬਈ ਇਹਦੇ ਜੇ weight ਦੀ ਗੱਲ ਕਰੀਏ, ਕਿੰਨੇ ਕੁ weight ਦੀ?
Weight 22 quintal weight ਆ ਬਾਈ ਦਾ।
ਹਾਂਜੀ?
22 ਕੁਇੰਟਲ weight ਆ ਇਹਦਾ।
ਅੱਛਾ, 22 ਕੁਇੰਟਲ weight ਹੈ।
ਹਾਂਜੀ ਹਾਂ।
ਟਾਇਰ ਵੀ ਨਵੇਂ, ਤੁਸੀਂ ਦੱਸਤਾ ਵੀ ਨਵੇਂ ਵਰਗੇ ਟਾਇਰ ਪਏ ਨੇ ਬਈ ਆਹ ਸਰੀਆ ਸੁਰੀਆ ਵੀ ਤੁਹਾਡਾ ਮੋਟਾ ਲਾਇਆ ਹੋਇਆ ਯਾਰ, ਸੋਹਣਾ ਹਨਾ।
ਟਾਇਰ ਬੇਦਾਗ ਆ ਜੀ।
ਤੇ ਬਈ ਹੁਣ ਇਹਦੇ ਰੇਟ ਦੀ ਗੱਲ ਕਰੀਏ।
ਰੇਟ ਬਾਈ ਲਿਖਿਆ ਹੋਇਆ 2 ਲੱਖ ਰੁਪਿਆ।
ਅੱਛਾ, 2 ਲੱਖ ਰੁਪਏ ਡਿਮਾਂਡ ਹੈ।
2 ਲੱਖ ਰੁਪਿਆ ਡਿਮਾਂਡ ਆ ਤੇ ਬਾਕੀ ਮੌਕੇ ਤੇ ਆਪਾਂ ਹੋਰ ਕਰ ਲਾਂਗੇ ਵਾਧਾ ਘਾਟਾ।
ਠੀਕ ਹੈ। ਤੇ ਇਹਦੇ ਹੱਬ ਕਿੰਨੇ ਨਟੀ ਹੈ?
ਹੱਬ 10 ਨਟੀ ਆ ਬਾਈ, ਦੇਖੋ, ਦਿਖਾਓ ਚੰਗੀ ਤਰ੍ਹਾਂ।
10 ਨਟੀ ਹੱਬ ਹੈ।
ਹਾਂ, ਘੋੜੇ ਵਾਲੀ ਹੱਬ ਲੱਗੀ ਹੋਈ ਹੈ ਇਹਦੇ ਜੀ।
ਘੋੜੇ ਵਾਲੀ, ਠੀਕ ਹੈ।
ਹਾਂ ਜੀ ਹਾਂ, ਘੋੜੇ ਵਾਲੀ।
ਠੀਕ ਹੈ।
60 ਕਿਲੋ ਵਾਲੇ ਰਿਮ ਆ ਹੈਵੀ।
ਅੱਛਾ, 60 ਕਿਲੋ ਵਾਲੇ ਰਿਮ ਨੇ।
ਹਾਂ ਜੀ ਹਾਂ।
ਓਕੇ।
ਹਾਂ ਜੀ ਹਾਂ, ਟਾਇਰ ਬੇਦਾਗ ਆ।
ਟਾਇਰ
ਟਾਇਰ ਦਿਖਾਓ ਤੁਸੀਂ ਚੰਗੀ ਤਰ੍ਹਾਂ, ਟਾਇਰਾਂ ਦੀ ਗਾਰੰਟੀ ਹੈ।
ਲੈ ਵੀ ਮਿੱਤਰ ਪਿਆਰੇ, ਜੋੜਾ ਹੀ ਬਹੁਤ ਮਹਿੰਗਾ ਪੈ ਜਾਂਦਾ, ਮਾੜੇ ਬੰਦੇ ਤੋਂ ਟਾਇਰ ਹੀ ਨਹੀਂ ਲੱਗਦੇ। ਤੇ ਕਰ ਲਓ ਸੰਪਰਕ ਭਰਾ ਬਣ ਕੇ, ਬਾਹਲੀ ਸਾਫ਼ ਟਰਾਲੀ ਆ ਸੱਜਣੋ। ਲੋਕ ਨਾ ਵੇਖ ਵੇਖ ਕੇ ਮੁੜਦੇ ਆ, ਜੇ ਕਿਸੇ ਭਰਾ ਨੇ ਲੈਣੀ ਆ ਸ਼ੌਂਕ ਨੂੰ ਸੱਜਣੋ ਪੈਸੇ ਲਾਉਣੇ, ਹੁੱਕ ਵੀ ਦੇਖੋ ਪਹਿਲਾਂ ਤਾਂ ਹਨਾ, ਉਹ ਕੰਮ ਨਹੀਂ ਹੈਗਾ
ਵੀ। ਪੂਰੀ ਹੈਵੀ ਹੈ ਜੀ। ਹਾਂ। ਆਮ ਨਹੀਂ, ਆਮ ਹੁੱਕ ਲੱਗੀ ਹੁੰਦੀ ਪਤਲੀ ਜੀ, ਹੁੱਕ ਦੇਖੋ ਕਿੰਨੀ ਹੈਵੀ ਆ।
ਬਿਲਕੁਲ ਜੀ, ਬਿਲਕੁਲ।
ਇੱਕ ਹੱਥ ਨਾਲ ਤਾਂ ਹੁੱਕ ਨਹੀਂ ਚੱਕੀ ਜਾਂਦੀ।
ਨਹੀਂ ਚੱਕੀ ਜਾਂਦੀ, ਸਹੀ ਗੱਲ ਹੈ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ ਜੇ ਕੋਈ ਭਰਾ ਸ਼ੌਂਕ ਨੂੰ ਟਰਾਲੀ ਲੈਣਾ ਚਾਹੁੰਦਾ ਨਾ ਵੀ ਯਾਰ ਸ਼ੌਂਕ ਚੰਗੀ ਚੀਜ਼ ਤੇ ਪੈਸੇ ਲਾਉਣੇ ਆ, ਤਾਂ ਸੱਜਣੋ ਇਹ ਚੀਜ਼ ਤੁਸੀਂ ਮੈਨੂੰ ਫੁੱਲ ਗਾਰੰਟੀ ਹੈ ਵੀ ਵੇਖ ਕੇ ਮੁੜ ਨਹੀਂ ਸਕਦੇ। 12 6.5 ਸਾਈਜ਼ ਆ, ਨਵੀਂ ਟਰਾਲੀ ਹੈ ਹਨਾ। ਤੇ ਕਰ ਲਓ ਸੰਪਰਕ ਭਰਾ ਬਣ ਕੇ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਕਿਤੇ ਤੁਹਾਡੇ ਫੋਨ ਲਾਉਣ ਤੋਂ ਪਹਿਲਾਂ ਪਹਿਲਾਂ ਵਿਕ ਨਾ ਜਾਵੇ। ਤੇ ਦੇਖਦੇ ਆਂ ਵੀ ਹੁਣ ਕਿਹੜੇ ਭਾਗਾਂ ਵਾਲੇ ਦੇ ਇਹ ਘਰ ਦਾ ਸ਼ਿੰਗਾਰ ਬਣੂ। ਕਰ ਲਓ ਕਰਾਂ ਕੰਟੈਕਟ ਮਿੱਤਰ ਪਿਆਰਿਓ, ਨੰਬਰ ਸਕਰੀਨ ਤੇ, ਬਾਈ ਦਾ ਨਾਮ ਅਵਤਾਰ ਹੈ ਤੇ ਪਿੰਡ ਹੈਗਾ ਢਿੱਲਵਾਂ।
ਢਿੱਲਵਾਂ ਜੀ।